ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਆਪਾਂ ਖੜ੍ਹੇ ਆਂਗੇ ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ। ਅੱਜ ਮੈਂ ਤੁਹਾਨੂੰ ਇਸ ਦਾ ਪੂਰਾ ਲਿਖਣਸਰ ਗੁਰਦੁਆਰਾ ਸਾਹਿਬ ਦਾ ਪੂਰਾ ਇਤਿਹਾਸ ਦੱਸੂੰਗਾ। ਤੇ ਇਹ ਸਾਬੋ ਕੀ ਤਲਵੰਡੀ ਹੈ ਗੁਰਦੁਆਰਾ ਲਿਖਣਸਰ ਸਾਹਿਬ ਪਾਤਸ਼ਾਹੀ ਦਸਵੀਂ। ਤੇ ਵਿਸਤਾਰ ਦੇ ਵਿੱਚ ਤੁਹਾਨੂੰ ਸਮਝਾਉਂਗਾ ਤੇ ਇੱਕ ਐਡਰੈਸ ਦੀ ਤਰ੍ਹਾਂ, ਕਿਉਂਕਿ ਮੈਂ ਇੱਕ ਸ਼ਾਰਟ ਵੀਡੀਓ ਪਾਈ ਹੈਗੀ ਇੰਸਟਾਗ੍ਰਾਮ ਤੇ, ਤੇ ਜਿਹੜੇ ਜਵਾਕ ਹੁਸ਼ਿਆਰ ਨਹੀਂ ਹੈਗੇ ਉਹ ਮੈਨੂੰ ਫੋਨ ਕਰਕੇ ਪੁੱਛ ਰਿਹਾ ਵੀ ਇਹ ਗੁਰਦੁਆਰਾ ਸਾਹਿਬ ਕਿੱਥੇ ਆ, ਇਹ ਕਿੱਥੇ ਜਗ੍ਹਾ ਬਣੀ ਹੋਈ ਹੈਗੀ। ਜਿਹੜੀਆਂ ਆਹ ਸਲੇਟਾਂ ਨੇਗੀਆਂ ਜੀ, ਇਹ ਤਖਤ ਦਮਦਮਾ ਸਾਹਿਬ ਸ੍ਰੀ ਸਾਬੋ ਕੀ ਤਲਵੰਡੀ, ਇਹ ਉੱਥੇ ਹੈਗੀ ਲਿਖਣਸਰ ਗੁਰਦੁਆਰਾ ਸਾਹਿਬ ਆ, ਨਾਲ ਹੀ ਪੌੜੀਆਂ ਨੂੰ ਚਰਨ ਗੰਗਾ ਦੇ ਕੋਲੋਂ ਸੱਜੇ ਹੱਥ ਮੁੜ ਕੇ। ਤੇ ਇੱਥੇ ਨਾ ਆਹ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੋਈ ਹੈ ਵੀ ਜਿਹੜਾ 35 ਅੱਖਰ ਲਿਖੂਗਾ, ਊੜਾ ਆੜਾ ਲਿਖੂਗਾ, ਜਿਹੜਾ 35 ਅੱਖਰ ਪੂਰੇ ਲਿਖ ਕੇ ਜਾਊ ਸਰਧਾ ਨਾਲ, ਤੇ ਜਿਹੜਾ ਪੜ੍ਹਾਈ ਦੇ ਵਿੱਚ ਬੱਚਾ ਕਮਜ਼ੋਰ ਹੈ ਤੇ ਉਹਨੂੰ ਬਾਬੇ ਦੀ ਕਿਰਪਾ ਹੋ ਜੂ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਦੁਆਰਾ ਤਾਂ ਉਹਨੂੰ ਵਿੱਦਿਆ ਪ੍ਰਾਪਤ ਹੋ ਜੂਗੀ ਤੇ ਉਹ ਵਿੱਦਿਆ ਦੇ ਵਿੱਚ ਪੂਰਾ ਮਾਹਰ ਹੋ ਜੂਗਾ, ਮਤਲਬ ਕਹਿਣ ਦਾ ਮਤਲਬ ਪੜ੍ਹਾਈ ਦੇ ਵਿੱਚ ਪੂਰਾ ਮਾਹਰ ਹੋ ਜੂਗਾ। ਕਿਉਂਕਿ ਹੁਣ ਸੋਚਣ ਵਾਲੀ ਗੱਲ ਇਹ ਵੀ ਹੈ ਜੀ, ਇਹ ਇੱਕ ਸਲੇਟਾਂ ਜਦੋਂ ਕਦੇ ਅੱਜ ਤੋਂ 8-10 ਸਾਲ ਪਹਿਲਾਂ ਸਕੂਲਾਂ ਦੇ ਵਿੱਚ ਬੜੀਆਂ ਲੈ ਕੇ ਜਾਂਦੇ ਸੀ ਜਵਾਕ, ਤੁਸੀਂ ਦੇਖਦੇ ਸੀਗੇ, ਤੇ ਉੱਥੇ ਵੀ ਊੜਾ ਆੜਾ ਲਿਖਿਆ ਹੁੰਦਾ ਸੀਗਾ ਜਿਹੜਾ ਜਵਾਕ ਨਹੀਂ ਜਾਣਦਾ ਸੀਗਾ। ਕਿਉਂਕਿ ਊੜਾ ਆੜਾ ਇੱਕ ਪੰਜਾਬੀ ਦਾ ਇੱਕ ਇਹੋ ਜਿਹੇ 35 ਅੱਖਰ ਨੇ ਜਿੱਥੋਂ ਆਪਣੀ ਪੰਜਾਬੀ ਭਾਸ਼ਾ, ਮਾਂ ਬੋਲੀ ਭਾਸ਼ਾ ਸ਼ੁਰੂ ਹੁੰਦੀ ਹੈਗੀ, ਕਿਉਂਕਿ ਇਹਦੇ ਵਿੱਚ ਹੀ ਗੁਰੂ ਸਾਹਿਬ ਨੇ ਆਪਾਂ ਨੂੰ ਬਖਸ਼ਿਸ਼ ਕੀਤੀ ਹੈ। ਤੇ ਜਿਹੜੀਆਂ ਸਲੇਟਾਂ ਤੇ ਲਿਖੀ ਜਾਂਦੇ ਨੇ ਆ ਜਵਾਕ, ਕੁੜੀਆਂ, ਭੈਣਾਂ ਤੇ ਬੱਚੇ, ਤੇ ਇੱਥੇ 35 ਅੱਖਰ ਸਰਧਾ ਨਾਲ ਲਿਖਣ ਵਾਲਾ ਪੂਰਾ ਇਤਿਹਾਸ ਆ, ਤੁਸੀਂ ਪੜ੍ਹ ਵੀ ਸਕਦੇ ਹੋ ਸਾਰਾ ਕਿੰਨਾ ਹੈਗਾ। ਮੈਂ ਤੁਹਾਨੂੰ ਵਿਸਤਾਰ ਦੇ ਵਿੱਚ ਨਹੀਂ ਦੱਸਿਆ, ਸ਼ਾਰਟਕੱਟ। ਤੇ ਇੱਥੇ ਸਲੇਟ ਦੇ ਉੱਪਰ ਲਿਖੋ ਚਾਹੇ ਊੜਾ ਆੜਾ ਪੂਰਾ, ਚਾਹੇ ਤੁਸੀਂ ਜੀ ਮਤਲਬ ਥੱਲੇ ਬਰੇਤੀ ਵਿਛਾਈ ਆ ਉਹ 'ਤੇ ਲਿਖੋ ਗੁਰਦੁਆਰਾ ਸਾਹਿਬ, ਲਿਖਣਸਰ ਗੁਰਦੁਆਰਾ ਸਾਹਿਬ ਦਾ ਨਾਂ ਹੈ। ਤੇ ਇੱਥੇ ਲਿਖਣ ਦੇ ਨਾਲ ਤੁਹਾਡਾ ਬੱਚਾ ਪੜ੍ਹਾਈ ਦੇ ਵਿੱਚ ਕਮਜ਼ੋਰ ਹੈ ਤਾਂ ਉਹਨੂੰ ਬਾਬੇ ਦੀ ਕਿਰਪਾ ਦੇ ਨਾਲ ਪੜ੍ਹਾਈ ਆਉਣੀ ਸ਼ੁਰੂ ਹੋ ਜਾਂਦੀ ਹੈ ਜੀ। ਇਹ ਤਖਤ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ, ਦੁਬਾਰਾ ਫੇਰ ਦੱਸ ਦਿੰਦੇ ਹਾਂ ਆਪਾਂ ਐਡਰੈਸ। ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਜਾਂਦਿਆਂ ਨੂੰ ਜਦੋਂ ਚਰਨ ਗੰਗਾ ਆਉਂਦੀ ਹੈ ਸਾਹਮਣੇ, ਤਖਤ ਨੂੰ ਚੜ੍ਹਦਿਆਂ ਪੌੜੀਆਂ ਸੱਜੇ ਹੱਥ ਆ। ਤੁਹਾਨੂੰ ਇੱਥੋਂ ਖੜ੍ਹ ਕੇ ਮੈਂ ਪੌੜੀਆਂ ਦੇ ਵਿੱਚੋਂ ਚੰਗੀ ਤਰ੍ਹਾਂ ਐਡਰੈਸ ਸਮਝਾਉਣਾ ਗਾ। ਤੇ ਜਦੋਂ ਆਪਾਂ ਇੱਥੇ ਵਗ ਗਏ ਜੀ, ਤੇ ਆ ਇਸ ਗੇਟ ਦੇ ਵਿੱਚ ਉਹ ਸਾਹਮਣੇ ਮੈਟ ਵਿਛੇ ਹੋਏ ਨੇ। ਆਪਾਂ ਇੱਧਰ ਸਿੱਧਾ ਜਾਂਦਿਆਂ ਨੂੰ ਤੇ ਇੱਥੇ ਆਹ ਇੱਕ ਮੈਟ ਵਿਛਿਆ ਹੋਇਆ ਲਾਲ ਜਿਹਾ, ਇੱਥੇ ਖੜ੍ਹ ਕੇ ਇੱਧਰ ਸੱਜੇ ਹੱਥ ਝਾਕੋਗੇ ਤਾਂ ਸਾਹਮਣੇ ਲਿਖਿਆ ਹੋਇਆ ਲਿਖਣਸਰ ਸਾਹਿਬ ਗੁਰਦੁਆਰਾ ਸਾਹਿਬ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।